ਇਹ ਰਾਜ ਸਿੰਘ ਰਾਜੂ ਸੀਗਾ, ਕੁਛ ਤਿੰਨ ਚਾਰ ਸਾਲ ਪਹਿਲਾਂ ਉਹਨੇ ਆਪਦੀ ਜੱਦੀ ਜ਼ਮੀਨ ਵੇਚ ਕੇ ਦੋ ਕਿੱਲੇ, ਉਹਨੇ ਨੌ ਕਿੱਲੇ ਗਹਿਣੇ ਲੈ ਲਈ ਸੀਗੀ। ਜਿਹੜਾ ਰਣਜੀਤ ਸਿੰਘ ਸੀ ਉਹਨੇ ਠੇਕੇ ਤੇ ਰੱਖ ਲਈ ਜ਼ਮੀਨ। ਉਹਨੇ ਦੋ ਸਾਲ ਉਸ ਬੰਦੇ ਨੇ ਠੇਕਾ ਦਿੱਤਾ, ਵਧੀਆ ਰਿਹਾ ਪਰਿਵਾਰ ਵਾਂਗੂ। ਪੰਜਾਹ ਹਜ਼ਾਰ ਕਿਤੇ ਵੀਹ ਹਜ਼ਾਰ, ਉਹ ਤੋਂ ਪ੍ਰੋਪਰ ਠੇਕਾ ਨਹੀਂ ਦਿੱਤਾ ਗਿਆ। ਜਿਹੜੇ ਗਹਿਣੇ ਲਏ ਹੈਗੇ ਤੇਤੀ ਦੇ ਲੱਖ ਕੁਛ ਰੁਪਈਏ ਸੀਗੇ ਵੀ ਉਹ ਡੁੱਬਣਗੇ। ਉਹਨੇ ਆਖਿਆ ਮੇਰੇ ਉਹ ਪੈਸੇ ਮੋੜ। ਉਹ ਸਾਥੀ ਨੇ ਪੈਸੇ ਮੋੜਨ ਤੋਂ ਸਾਫ਼ ਹੌਲੀ ਹੌਲੀ ਇਨਕਾਰ ਕਰ ਦਿੱਤਾ। ਇਹ ਤੋਂ ਬਾਅਦ ਇਹ ਬੰਦਾ ਡਬਰਾਜ ਸਿੰਘ ਜਿਹੜਾ ਆਪਣਾ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਪਿਆ। ਇਹ ਤੋਂ ਬਾਅਦ ਇਹਦੀ ਮੌਤ ਹੋ ਜਾਂਦੀ ਹੈ ਡਿਪਰੈਸ਼ਨ ਦੇ ਵਿੱਚ ਰਹਿਣ ਦੇ ਕਾਰਨ। ਇਹ ਇੱਕ ਗਰੁੱਪ ਬਣਿਆ ਹੋਇਆ ਇਹਨਾਂ ਦਾ। ਹੁਣ ਸਾਨੂੰ ਗੱਲ ਸਾਫ਼ ਹੋ ਗਈ, ਇਹ ਇੱਕ ਪੱਚੀ ਤੀਹ ਜਣਾਂ ਦਾ ਗਰੁੱਪ ਆ, ਪੂਰੀ ਇੱਕ ਠੱਗੀ ਦਾ ਕੰਮ ਚਲਾਇਆ ਹੋਇਆਗਾ। ਅਸੀਂ ਇਸ ਰਾਜੂ ਨੂੰ ਇਨਸਾਫ ਦਿਵਾਉਣ ਦੀ ਖਾਤਰ ਇਸੇ ਥਾਣੇ ਮੂਹਰੇ ਧਰਨਾ ਲਾਇਆ ਆ। ਪੱਚੀ ਲੱਖ ਦੇ ਵਿੱਚ ਸਮਝੌਤਾ ਹੋ ਗਿਆ। ਉਹ ਆਂਦੇ ਪੈਸੇ ਅਸੀਂ ਜਿਹੜੇ ਇਹ ਪੱਚੀ ਲੱਖ ਰੁਪਈਆ ਇੱਕ ਮਹੀਨੇ ਦੇ ਅੰਦਰ ਅੰਦਰ ਦੇ ਦਿਆਂਗੇ। ਜਦੋਂ ਟਾਈਮ ਆਇਆ, ਅਸੀਂ ਉਹ ਸਾਥੀ ਨੂੰ ਜਿਹੜੇ ਗਰੰਟਡ ਸੀ ਰਣਜੀਤ ਸਿੰਘ ਮੱਲਣ ਦਾ ਸੀ, ਉਹਨੂੰ ਫੋਨ ਲਾਇਆ। ਉਹ ਆਂਦੇ ਸਾਨੂੰ ਦੋ ਦਿਨਾਂ ਦਾ ਟਾਈਮ ਦੇ ਦਿਓ। ਫਿਰ ਉਹ ਕਹਿੰਦੇ ਦਸ ਦਿਨਾਂ ਦਾ ਟਾਈਮ ਦੇ ਦਿਓ। ਦਸਾਂ ਦਿਨਾਂ ਬਾਅਦ ਅਸੀਂ ਥਾਣੇ ਗੱਲ ਜਾਣੀ ਜ਼ਰੂਰੀ ਸਮਝੀ, ਕਿਉਂਕਿ ਇਹੀ ਡਿਪਟੀ ਜਿੱਦੇ ਅਸੀਂ ਪੰਦਰਾਂ ਇੱਥੇ ਮਾਰਚ ਨੂੰ ਬੈਠਣ ਲੱਗੇ ਆਂਗੇ, ਕਹਿੰਦਾ ਸੀਗਾ ਦੋ ਦਿਨਾਂ ਦਾ ਟਾਈਮ ਦੇ ਦਿਓ ਜਸਪ੍ਰੀਤ। ਅਸੀਂ ਆਖਿਆ ਅਸੀਂ ਬੈਠੇ ਹਾਂ ਪਾਸੇ, ਕੋਈ ਧਰਨਾ ਨਹੀਂ ਲਾਉਂਦੇ, ਕੋਈ ਬੋਲਦੇ ਸਟੇਜ ਨਹੀਂ ਲਾਉਂਦੇ, ਤੂੰ ਕਰ ਹੱਲ ਜੇ ਕਰ ਦਾਂਗਾ। ਕਿਉਂਕਿ ਇਹ ਠੱਗ ਆ ਜੀ, ਇਹਨਾਂ ਦਾ ਗਰੁੱਪ ਬਣਿਆ ਹੋਇਆ। ਜਿਹੜਾ ਬਲਦੇਵ ਸਿੰਘ ਇੱਕ ਰਾਮੇਆਣੇ ਦਾ ਬਹੁਤ ਤੇਜ਼ ਤਰਾਰ ਬੰਦਾ ਗਾ, ਉਹ ਗੱਲਾਂ ਦੇ ਵਿੱਚ ਹੀ ਇਸ ਤਰ੍ਹਾਂ ਉਹਨੇ ਜਾਲ ਵਿਛਾ ਲਿਆ ਵੀ ਉਹਨੇ ਪਤਾ ਹੀ ਨਹੀਂ ਲੱਗਣ ਦਿੱਤਾਗਾ। ਹੋਰ ਵੀ ਬਹੁਤ ਬੰਦੇ ਉਹਨੂੰ ਮੰਨ ਕੇ ਚੱਲ, ਇਸੇ ਬਲਦੇਵ ਸਿੰਘ ਨੇ ਜਿਹੜਾ ਰਾਮੇਆਣੇ ਦਾ, ਉਹੀ ਜ਼ਮੀਨ ਹੋਰ ਬੰਦਿਆਂ ਨੂੰ ਬਹੁਤਿਆਂ ਨੂੰ ਗਹਿਣੇ ਦਵਾਈ ਵੀ ਹੈ। ਇਹਨਾਂ ਦੇ ਪ੍ਰਸ਼ਾਸਨ ਦੇ ਵੀ ਮੁਲਾਜ਼ਮਾਂ ਦੇ ਉੱਤੇ ਲੈਟਰ ਪੈਡ ਦੇ ਸਾਈਨ ਆ ਵੀ ਸਾਡੀ ਜ਼ਿੰਮੇਵਾਰੀ ਆ, ਪਰ ਵਾਰ-ਵਾਰ ਇਹਨਾਂ ਦੇ ਸਾਢੇ ਤਿੰਨ ਮਹੀਨਿਆਂ ਤੋਂ ਲਗਾਤਾਰ ਚੱਕਰ ਕੱਟ ਰਹੇ ਆ ਥਾਣੇ ਦੇ।
Lok Awaz Tv ਨਾਲ ਜੁੜਿਆ ਤੁਸੀਂ, ਮੈਂ ਮੁਮਤਾਜ। ਜੈਤੋ ਥਾਣੇ ਦੇ ਬਾਹਰ ਕਈ ਦਿਨਾਂ ਤੋਂ ਇੱਕ ਧਰਨਾ ਚੱਲ ਰਿਹਾ। ਇਹ ਧਰਨਾ ਇਸ ਤੋਂ ਪਹਿਲਾਂ ਪਿਛਲੇ ਸਾਲ ਦਸੰਬਰ ਦੇ ਵਿੱਚ ਲੱਗਿਆ। ਉਹਦਾ ਕਾਰਨ ਸੀ ਕਿ ਇੱਕ ਵਿਅਕਤੀ ਦੀ ਮੌਤ ਹੁੰਦੀ ਹੈ ਜ਼ਮੀਨੀ ਵਿਵਾਦ ਨੂੰ ਲੈ ਕੇ। ਅ, ਸਾਰੀ ਗੱਲਬਾਤ ਕਰਦੇ ਹਾਂ ਕਿ ਪੂਰਾ ਮਸਲਾ ਕੀ ਹੈ। ਬੀਕੇਯੂ ਉਗਰਾਹਾਂ ਤੇ ਨਾਲ ਹੋਰਾਂ ਜਥੇਬੰਦੀਆਂ ਦੇ ਜਿਹੜੇ ਆਗੂ ਮੌਜੂਦ ਨੇ। ਬਈ ਸਭ ਤੋਂ ਪਹਿਲਾਂ ਇਹ ਕੀ ਮਸਲਾ ਪੂਰਾ, ਕਿਉਂ ਇੱਥੇ ਧ- ਥਾਣੇ ਦੇ ਬਾਹਰ ਬੈਠੇ ਹੋ ਧਰਨਾ ਲਾ ਕੇ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਲੋਕ ਆਵਾਜ਼ ਦਾ ਧੰਨਵਾਦ ਕਰਦੇ ਹਾਂ, ਜੋ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਣੇ ਹੈਗੇ। ਇਹ ਵਿਵਾਦ ਸੀ ਜਿਹੜਾ ਜੈਤੋ ਥਾਣੇ ਦੇ ਮੂਹਰੇ ਅਸੀਂ ਪੰਜ ਦਸੰਬਰ ਨੂੰ ਵੀ ਧਰਨਾ ਲਾਇਆ ਸੀਗਾ। ਇਹ ਰਾਜ ਸਿੰਘ ਰਾਜੂ ਸੀਗਾ, ਕੁਛ ਤਿੰਨ ਚਾਰ ਸਾਲ ਪਹਿਲਾਂ ਉਹਨੇ ਆਪਦੀ ਜੱਦੀ ਜ਼ਮੀਨ ਵੇਚ ਕੇ ਦੋ ਕਿੱਲੇ, ਉਹਨੇ ਨੌ ਕਿੱਲੇ ਕੋਠੇ ਹਜੂਰੇ ਵਾਲੇ ਕੋਟਲੀ ਗਹਿਣੇ ਲੈ ਲਈ ਸੀਗੀ ਵੀ ਚਲੋ ਆਮਦਨ ਹਰੇਕ ਨੂੰ ਹੁੰਦਾ ਹੀ ਹੈਗਾ, ਮੇਰੀ ਆਮਦਨ ਵੱਧ ਜੂਗੀ। ਉਹਨੇ ਸਾਥੀ ਨੇ ਜਿਹੜਾ ਰਣਜੀਤ ਸਿੰਘ ਸੀਗਾ, ਉਹ ਆਂਦਾ ਵੀ ਮੈਂ ਹੀ ਚੱਲ ਆਪਦਾ ਪਰਦਾ ਰੱਖਣ ਦੇ ਮਾਰੇ, ਹਰ ਕੋਈ ਧੀਆਂ ਪੁੱਤ ਵਿਆਹੁੰਦਾ ਮਾਰਾ, ਉਹਨੇ ਵੀ ਕਿਸੇ ਲੋਕਾਂ ਨੂੰ ਨਾ ਪਤਾ ਲੱਗੇ, ਉਹਨੇ ਠੇਕੇ ਤੇ ਰੱਖ ਲਈ ਜ਼ਮੀਨ। ਉਹਨੇ ਦੋ ਸਾਲ ਉਸ ਬੰਦੇ ਨੇ ਠੇਕਾ ਦਿੱਤਾ, ਵਧੀਆ ਰਿਹਾ ਪਰਿਵਾਰ ਵਾਂਗੂ। ਇਹ ਤੋਂ ਬਾਅਦ ਉਹਨੇ ਹੌਲੀ ਹੌਲੀ ਠੇਕਾ ਦੇਣਾ ਵੀ ਤੀਜੇ ਸਾਲ ਦਾ ਬੰਦ ਕਰਤਾ। ਥੋੜ੍ਹੇ ਬਹੁਤੇ ਪੈਸੇ ਦਿੱਤੇ, ਥੋੜ੍ਹੇ ਥੋੜ੍ਹੇ ਕਰਕੇ ਪੰਜਾਹ ਹਜ਼ਾਰ ਕਿਤੇ ਵੀਹ ਹਜ਼ਾਰ, ਉਹ ਤੋਂ ਪ੍ਰੋਪਰ ਠੇਕਾ ਨਹੀਂ ਦਿੱਤਾ ਗਿਆ ਗਾ। ਚਲੋ ਇਹ ਤੋਂ ਬਾਅਦ ਇਹ ਪਰਿਵਾਰ ਨੂੰ ਪਤਾ ਲੱਗਿਆ ਰਾਜ ਸਿੰਘ ਰਾਜੂ ਨੂੰ ਵੀ ਇਹ ਬੰਦਾ ਮੇਰਾ ਠੇਕਾ ਨਹੀਂ ਦੇ ਰਿਹਾ, ਮੇਰੇ ਪੈਸੇ ਵੀ ਜਿਹੜੇ ਗਹਿਣੇ ਲਏ ਹੈਗੇ ਤੇਤੀ ਦੇ ਲੱਖ ਕੁਛ ਰੁਪਈਏ ਸੀਗੇ ਵੀ ਉਹ ਡੁੱਬਣਗੇ। ਉਹਨੇ ਆਖਿਆ ਮੇਰੇ ਉਹ ਪੈਸੇ ਮੋੜ ਦੇ।
ਉਹ ਸਾਥੀ ਨੇ ਪੈਸੇ ਮੋੜਨ ਤੋਂ ਸਾਫ਼ ਹੌਲੀ ਹੌਲੀ ਇਨਕਾਰ ਕਰ ਦਿੱਤਾ।
ਠੀਕ ਹੈ।
ਇਹ ਤੋਂ ਬਾਅਦ ਉੱਥੇ ਜਿਹੜੀ ਕੋਟਲੀ ਦੀ ਪੰਚਾਇਤ ਸੀ, ਉਹਨੂੰ ਵੀ ਸੱਦ ਕੇ ਜ਼ਮੀਨ ਉੱਤੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕਰੀ। ਉੱਥੋਂ ਉਹਨਾਂ ਦੇ ਸਰਪੰਚਾਂ ਨੇ ਕਿਹਾ ਵੀ ਅਸੀਂ ਜ਼ਿੰਮੇਵਾਰ ਆ, ਅਸੀਂ ਤੇਰੇ ਪੈਸੇ ਦਿਵਾਵਾਂਗੇ। ਇਹ ਤੋਂ ਬਾਅਦ ਜਦੋਂ ਟਾਈਮ ਆਇਆ ਤਾਂ ਸਰਪੰਚਾਂ ਨੂੰ ਪਤਾ ਲੱਗਿਆ ਵੀ ਇਹ ਬੰਦੇ ਨੇ ਤਾਂ ਹੋਰਾਂ ਦੇ ਵੀ ਪੈਸੇ ਦੇਣੇ ਹੈਗੇ, ਕਈਆਂ ਨੂੰ ਇਹੀ ਜ਼ਮੀਨ ਕਈ ਬੰਦਿਆਂ ਨੂੰ ਵਾਹਣ ਗਹਿਣੇ ਹੋਰਾਂ ਨੂੰ ਵੀ ਦੇਈ ਬੈਠਾ ਗਾ।
ਠੀਕ ਹੈ। ਅੱਛਾ, ਉਹੀ ਜ਼ਮੀਨ ਕਈ ਜਣਿਆਂ ਨੂੰ ਗਹਿਣੇ ਦਿੱਤੀ ਹੋਈ ਹੈ।
ਹਾਂ, ਉਹ ਤਿੰਨ ਚਾਰ ਬੰਦਿਆਂ ਨੂੰ ਹੋਰਾਂ ਨੂੰ ਵੀ ਜ਼ਮੀਨ ਗਹਿਣੇ ਦੇਈ ਬੈਠਾ ਸੀਗਾ। ਜਦੋਂ ਪਤਾ ਲੱਗਿਆ ਤੇ ਉਹ ਸਰਪੰਚਾਂ ਨੇ ਵੀ ਸਾਫ਼ ਜਵਾਬ ਦਿੱਤਾ ਵੀ ਸਾਡੇ ਤਾਂ ਵੱਸ ਦੀ ਗੱਲ ਨਹੀਂ, ਇਹ ਤਾਂ ਠੱਗੀ ਮਾਰੀ ਬੈਠਾ ਲੋਕਾਂ ਨਾਲ, ਵੀ ਇਹੀ ਜ਼ਮੀਨ ਇਹ ਤਾਂ ਕਈ ਬੰਦਿਆਂ ਨੂੰ ਹੋਰਾਂ ਨੂੰ ਗਹਿਣੇ ਦੇਈ ਬੈਠਾ ਗਾ, ਵੀ ਇਹ ਤੋਂ ਪੈਸੇ ਨਹੀਂ ਵਾਪਸ ਹੋਣੇਗੇ। ਇਹ ਤੋਂ ਬਾਅਦ ਇਹ ਬੰਦਾ ਡਬਰਾਜ ਸਿੰਘ ਜਿਹੜਾ ਆਪਣਾ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਪਿਆ, ਆਪਣੀ ਜਥੇਬੰਦੀ ਦੇ ਵਿੱਚ ਸਾਥੀ ਕੰਮ ਕਰਦਾ ਸੀ ਨੌਜਵਾਨ। ਤੇ ਤੋਂ ਬਾਅਦ ਇਹਦੀ ਮੌਤ ਹੋ ਜਾਂਦੀ ਹੈ ਡਿਪਰੈਸ਼ਨ ਦੇ ਵਿੱਚ ਰਹਿਣ ਦੇ ਕਾਰਨ।
ਅੱਛਾ, ਮੌਤ ਹੋ ਜਾਂਦੀ ਹੈ।
ਹਾਂ, ਮੌਤ ਹੋ ਜਾਂਦੀ ਹੈ, ਕਿਉਂਕਿ ਘਰ ਦੇ ਵੀ ਵਾਰ-ਵਾਰ ਇਹਨੂੰ ਸਵਾਲ ਜਵਾਬ ਕਰਦੇ, ਰਿਸ਼ਤੇਦਾਰ ਵੀ ਕਰਦੇ ਸੀ। ਉਧਰੋਂ ਇਹਨੂੰ ਸਾਫ਼ ਕਈ ਵਾਰ ਜਦੋਂ ਗੱਲਬਾਤ ਹੋਈ, ਇੱਕ ਵਾਰ ਇੱਥੇ ਗੁਰਦੁਆਰੇ ਜੈਤੋ ਗੰਗਸਰ ਉਹਨੂੰ ਧੱਕੇ ਵੀ ਮਾਰੇ ਗਏ ਜਦੋਂ ਉਹਨੂੰ ਸਾਥੀ ਨੂੰ ਮਿਲਣ ਦੀ ਕੋਸ਼ਿਸ਼ ਕਰੀ ਵੀ। ਇਹ ਇੱਕ ਗਰੁੱਪ ਬਣਿਆ ਹੋਇਆ ਇਹਨਾਂ ਦਾ। ਹੁਣ ਸਾਨੂੰ ਗੱਲ ਸਾਫ਼ ਹੋ ਗਈ, ਇਹ ਇੱਕ ਪੱਚੀ ਤੀਹ ਜਣਾਂ ਦਾ ਗਰੁੱਪ ਆ, ਪੂਰੀ ਇੱਕ ਠੱਗੀ ਦਾ ਕੰਮ ਚਲਾਇਆ ਹੋਇਆਗਾ, ਕਿਉਂਕਿ ਵਾਰ-ਵਾਰ ਉਹ ਸਾਨੂੰ ਸਾਨੂੰ ਵੀ ਜਥੇਬੰਦੀ ਨੂੰ ਵੀ ਹਰਾਸਮੈਂਟ ਉਹ ਬੰਦੇ ਕਰ ਰਹੇ ਆ ਵਾਰ-ਵਾਰ, ਤੇ ਇਹਨਾਂ ਦਾ ਗਰੁੱਪ ਬਣਾਇਆ ਹੋਇਆ। ਇਸ ਤੋਂ ਬਾਅਦ ਪੰਜ ਦਸੰਬਰ ਨੂੰ ਅਸੀਂ ਇਸ ਰਾਜੂ ਨੂੰ ਇਨਸਾਫ ਦਿਵਾਉਣ ਦੀ ਖਾਤਰ ਇਸੇ ਥਾਣੇ ਮੂਹਰੇ ਧਰਨਾ ਲਾਇਆ ਸੀਗਾ। ਇਸ ਤੋਂ ਬਾਅਦ ਜਦੋਂ ਪੁਲਿਸ ਅਰੈਸਟ ਕਰਕੇ ਲਿਆਈ ਆ ਜਥੇਬੰਦੀ ਦੇ ਦਬਾਅ ਤੇ, ਉਹ ਨਾਲ ਉਹਨਾਂ ਦੇ ਗਰੰਟਡ ਆ ਗਏ।
ਠੀਕ ਹੈ।
ਉਹਨਾਂ ਵੱਲੋਂ ਦੋ ਜਣਿਆਂ ਵੱਲੋਂ, ਇੱਕ ਤਾਂ ਮੱਲਣ ਦਾ ਸੀਗਾ ਰਣਜੀਤ ਸਿੰਘ, ਉਹਨੇ ਸਾਢੇ ਬਾਰਾਂ ਲੱਖ ਦੇ ਦੋ ਚੈੱਕ ਦਿੱਤੇ, ਯਾਨੀ ਬਾਰਾਂ ਸਾਢੇ ਬਾਰਾਂ ਲੱਖ ਦੇ ਦੋ ਚੈੱਕ ਦਿੱਤੇ ਹੈਗੇ। ਸਾਢੇ ਬਾਰਾਂ ਲੱਖ ਦੇ ਇੱਕ ਦੂਜੇ ਨੇ ਜਿਹੜਾ ਕੋਠੇ ਕੀ ਢਾਬਾਂ ਵਾਲੇ ਨੇ, ਜਿਹੜਾ ਮਨਪ੍ਰੀਤ ਸਿੰਘ ਹੈਪੀ ਆ, ਉਹਨੇ ਚੈੱਕ ਦਿੱਤੇ। ਯਾਨੀ ਸਾਡਾ ਸਮਝੌਤਾ ਪੱਚੀ ਲੱਖ ਦੇ ਵਿੱਚ ਨਿਬੜ ਗਿਆ, ਕਿਉਂਕਿ ਹਾਂ ਅਮਾਉਂਟ ਤਾਂ ਜ਼ਿਆਦਾ ਸੀਗੀ, ਪਰ ਜਥੇਬੰਦੀ ਦੇ ਨਾਲ ਪੈ ਕੇ, ਲੋਕਾਂ ਨੇ ਨਾਲ ਪੈ ਕੇ ਚਲੋ ਇੰਨੇ ਨਹੀਂ ਦਿੱਤੇ ਜਾਂਦੇ ਉਹਦੇ ਵੀ ਇੰਨੇ ਕੁ ਪੈਸੇ ਦੇ ਦੇਣਗੇ।
ਠੀਕ ਹੈ ਵੀ ਉਹ ਨਿਬੜ ਗਿਆ ਸੀ ਉਦੋਂ।
ਚਲੋ ਅਸੀਂ ਆਖਿਆ ਜੋ ਵੀ ਹੁਣ ਮਿਲਦਾਗਾ ਉਸੇ ਉਹੀ ਠੀਕ ਸਹੀ ਆ, ਜਾਂਦੇ ਚੋਰ ਦੀ ਪੱਗ ਵਾਲੀ ਗੱਲ ਹੀ ਹੁੰਦੀ ਹੈਗੀ ਆ। ਪੱਚੀ ਲੱਖ ਦੇ ਵਿੱਚ ਸਮਝੌਤਾ ਹੋ ਗਿਆ। ਉਹ ਆਂਦੇ ਪੈਸੇ ਅਸੀਂ ਜਿਹੜੇ ਇਹ ਪੱਚੀ ਲੱਖ ਰੁਪਈਆ ਇੱਕ ਮਹੀਨੇ ਦੇ ਅੰਦਰ ਅੰਦਰ ਦੇ ਦਿਆਂਗੇ। ਪੰਦਰਾਂ ਦਿਨਾਂ ਬਾਅਦ ਸਾਢੇ ਬਾਰਾਂ ਲੱਖ, ਪੰਦਰਾਂ ਦਿਨਾਂ ਬਾਅਦ ਸਾਢੇ ਬਾਰਾਂ ਲੱਖ, ਇੱਕ ਮਹੀਨੇ ਦੇ ਅੰਦਰ ਪੂਰਾ ਪ੍ਰੋਪਰ ਪੱਚੀ ਲੱਖ ਰੁਪਈਆ ਦੇਣਾ ਸੀ। ਜਦੋਂ ਟਾਈਮ ਆਇਆ, ਅਸੀਂ ਉਹ ਸਾਥੀ ਨੂੰ ਜਿਹੜੇ ਗਰੰਟਡ ਸੀ ਰਣਜੀਤ ਸਿੰਘ ਮੱਲਣ ਦਾ ਸੀ, ਉਹਨੂੰ ਫੋਨ ਲਾਇਆ। ਉਹ ਆਪਣੇ ਘਰੇ ਆਏ, ਉਹ ਆਂਦੇ ਸਾਨੂੰ ਦੋ ਦਿਨਾਂ ਦਾ ਟਾਈਮ ਦੇ ਦਿਓ। ਦੋ ਦਿਨਾਂ ਦੇ ਟਾਈਮ ਤੋਂ ਬਾਅਦ ਫੇਰ ਟਾਈਮ ਲਾਇਆ, ਫੋਨ ਲਾਇਆ, ਫੇਰ ਉਹ ਕਹਿੰਦੇ ਦਸ ਦਿਨਾਂ ਦਾ ਟਾਈਮ ਦੇ ਦਿਓ। ਦਸਾਂ ਦਿਨਾਂ ਬਾਅਦ ਅਸੀਂ ਥਾਣੇ ਗੱਲ ਜਾਣੀ ਜ਼ਰੂਰੀ ਸਮਝੀ, ਕਿਉਂਕਿ ਇੱਥੋਂ ਦੇ ਜਿਹੜਾ ਡਿਪਟੀ ਹੈਗਾ ਆਪਣਾ ਜੈਤੋ, ਹੁਣ ਵੀ ਉਹੀ ਮੌਜੂਦ ਆ, ਐਸ ਪੀ ਭੁੱਲਰ ਆ, ਐਸ ਐਚ ਓ ਮਨੋਜ ਕੁਮਾਰ ਆ, ਐਸ ਐਚ ਓ ਰਜੇਸ਼ ਕੁਮਾਰ, ਇਹ ਸਾਰੇ ਸੀਗੇ ਉੱਚ ਅਧਿਕਾਰੀ। ਇਹਨਾਂ ਨੇ ਵੀ ਇਹ ਗੱਲ ਕਹੀ ਸੀ ਜੋ ਚੈੱਕ ਲਏ ਹੈਗੇ ਵੀ ਜਸਪ੍ਰੀਤ ਤੂੰ ਸ਼ਿਸ਼ਕਾਰ ਕਰ ਦੇ। ਮੈਂ ਉਗਰਾਹਾਂ ਜਥੇਬੰਦੀ ਦੇ ਜ਼ਿਲ੍ਹੇ ਦਾ ਆਗੂ ਹੈਗਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ। ਕਹਿੰਦੇ ਜਸਪ੍ਰੀਤ ਤੁਸੀਂ ਇਸ ਦਾ ਸ਼ਿਸ਼ਕਾਰ ਕਰਾ ਦਿਓ ਡੈੱਡ ਬੋਡੀ ਦਾ, ਜੇ ਪੈਸੇ ਨਾ ਦੇਣ ਅਸੀਂ ਬੈਠੇ ਆਂਗੇ। ਐਸ ਪੀ ਭੁੱਲਰ ਨੇ ਇਹ ਗੱਲ ਖੁਦ ਆਪਣੇ ਮੂੰਹੋਂ ਕਹੀ ਤੇ ਡਿਪਟੀ ਨੇ ਜੋ ਇਸ ਟਾਈਮ ਮੌਜੂਦ ਆ।
ਉਹਦਾ ਉਹਦਾ ਕੋਈ ਲਿਖ ਲਿਖਾ ਹੋਇਆ ਸੀ ਬਈ ਉਸ ਸਮੇਂ?
ਹਾਂ, ਉਹਦਾ ਲੈਟਰ ਪੈਡ ਤੇ ਪੱਕਾ ਲਿਖ ਲਿਖਾ ਹੋਇਆ ਸੀਗਾ, ਲਿਖਤ ਹੋਈ ਸੀ ਇੱਕ ਮਹੀਨੇ ਦੇ ਅੰਦਰ ਪੈਸੇ ਦੇਣ ਦੇ। ਜਿਹੜੀ ਪੁਲਿਸ ਦੀ ਜ਼ਿੰਮੇਵਾਰੀ ਸੀਗੀ ਉਹ ਪੈਸੇ ਦਿਵਾਉਣ ਦੀ, ਇਹਨਾਂ ਦੇ ਪ੍ਰਸ਼ਾਸਨ ਦੇ ਵੀ ਮੁਲਾਜ਼ਮਾਂ ਦੇ ਉੱਤੇ ਲੈਟਰ ਪੈਡ ਦੇ ਸਾਈਨ ਆ ਵੀ ਸਾਡੀ ਜ਼ਿੰਮੇਵਾਰੀ ਆ, ਕਿਉਂਕਿ ਸਾਨੂੰ ਉਸ ਸਾਥੀਆਂ ਤੇ ਯਕੀਨ ਨਹੀਂ ਹੋ ਰਿਹਾ ਸੀ, ਬਾਅਦ ਵਿੱਚ ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ ਗਾ। ਪਰ ਵਾਰ-ਵਾਰ ਇਹਨਾਂ ਦੇ ਸਾਢੇ ਤਿੰਨ ਮਹੀਨਿਆਂ ਤੋਂ ਲਗਾਤਾਰ ਚੱਕਰ ਕੱਟ ਰਹੇ ਆ ਥਾਣੇ ਦੇ, ਕੋਈ ਇੱਕ ਰੁਪਈਆ ਵੀ ਉਹਨਾਂ ਨੇ ਨਹੀਂ ਦਿੱਤਾਗਾ ਤੇ ਮਜਬੂਰੀ ਬਸ ਹੁਣ ਸਾਨੂੰ ਦੁਬਾਰਾ ਧਰਨਾ ਥਾਣੇ ਦੇ ਬਾਹਰ ਅੱਗੇ ਫੇਰ ਲਾਉਣਾ ਪੈ ਗਿਆ।
ਅੱਛਾ, ਜਿਹੜੀ ਜ਼ਮੀਨ ਦੀ ਆਪਾਂ ਗੱਲ ਕੀਤੀ ਕਿ ਇੱਕੋ ਇੱਕੋ ਜਿਹੜੀ ਜ਼ਮੀਨ ਆ ਉਹ ਕਈ ਜਣਿਆਂ ਦੇ ਉੱਤੇ ਗਹਿਣੇ ਸੀਗੀ, ਉਹਦੀ ਬਈ ਪਹਿਲਾਂ ਖਬਰ ਨਹੀਂ ਮਿਲੀ ਕਿਸੇ ਉੱਤੋਂ ਕਿ ਇਹ ਕਈ ਥਾਂ ਗਹਿਣੇ ਕੀਤੀ ਹੋਈ ਹੈ?
ਹਾਂਜੀ। ਨਹੀਂ ਜੀ, ਜੇ ਪਹਿਲਾਂ ਖਬਰ ਮਿਲਦੀ ਤਾਂ ਕੋਈ ਵੀ ਐਸਾ ਇਨਸਾਨ ਨਹੀਂ ਹੁੰਦਾਗਾ ਜਿਹੜਾ ਦੁਬਾਰਾ ਜਾ ਕੇ ਉਸੇ ਖੂਹ ਵਿੱਚ ਡਿੱਗੂ ਜਿਹਦੇ ਚ ਪਹਿਲਾਂ ਕੋਈ ਡਿੱਗਿਆ ਪਿਆ ਹੋਵੇ।
ਮਤਲਬ ਆਪਾਂ ਜਦੋਂ ਜ਼ਮੀਨ ਗਹਿਣੇ ਲੈਂਦੇ ਹਾਂ, ਆਪਾਂ ਕਈ ਵਾਰ ਪਤਾ ਕਰਦੇ ਹਾਂ ਕਿ ਕਿਹਦੀ ਜ਼ਮੀਨ ਆ, ਕਿੱਥੇ ਆ, ਕੀ ਬੋਲਦੀ ਸਾਰਾ ਕੁਝ।
ਕਿਉਂਕਿ ਇਹ ਠੱਗ ਆ ਜੀ, ਇਹਨਾਂ ਦਾ ਗਰੁੱਪ ਬਣਿਆ ਹੋਇਆ ਜਿਹੜਾ ਬਲਦੇਵ ਸਿੰਘ ਇੱਕ ਰਾਮੇਆਣੇ ਦਾ ਬਹੁਤ ਤੇਜ਼ ਤਰਾਰ ਬੰਦਾ ਗਾ, ਉਹ ਗੱਲਾਂ ਦੇ ਵਿੱਚ ਹੀ ਇਸ ਤਰ੍ਹਾਂ ਉਹਨੇ ਜਾਲ ਵਿਛਾ ਲਿਆ ਵੀ ਉਹਨੇ ਪਤਾ ਹੀ ਨਹੀਂ ਲੱਗਣ ਦਿੱਤਾਗਾ। ਹੋਰ ਵੀ ਬਹੁਤ ਬੰਦੇ ਉਹਨੂੰ ਮੰਨ ਕੇ ਚੱਲ ਇਸੇ ਬਲਦੇਵ ਸਿੰਘ ਨੇ ਜਿਹੜਾ ਰਾਮੇਆਣੇ ਦਾ ਉਹੀ ਜ਼ਮੀਨ ਹੋਰ ਬੰਦਿਆਂ ਨੂੰ ਬਹੁਤਿਆਂ ਨੂੰ ਗਹਿਣੇ ਦਵਾਈ ਵੀ ਹੈਗੀ।
ਠੀਕ ਹੈ, ਹਾਂਜੀ।
ਉਹਨਾਂ ਉਹਦੇ ਇਹਨਾਂ ਦਾ ਜਿਵੇਂ ਦੱਸੀ ਜਾਂਦੇ ਬਾਈ ਜੀ, ਉਹਨਾਂ ਦਾ ਗੈਂਗ ਬਣਿਆ ਹੋਇਆ, ਉਹ ਸਾਰੇ ਭਲੇਚਲ ਗਏ ਵਿੱਚੇ। ਪਟਵਾਰੀ ਨੂੰ ਰਪਟ ਵੀ ਨਹੀਂ ਪਾਉਣ ਦਿੰਦੇ ਸੀ ਗਹਿਣੇ ਦੀ, ਰਪਟ ਨਹੀਂ ਪੈਂਦੀ ਪਟਵਾਰੀ ਕੋਲੇ, ਇਹ ਰਪਟ ਵੀ ਨਹੀਂ ਪਾਉਣ ਦਿੰਦੇ ਸੀ, ਉਹ ਰਪਟ ਵੀ ਮਿਟਾ ਦਿੰਦੇ ਸੀਗੇ ਇਹ।
ਅੱਛਾ, ਠੀਕ ਹੈ।
ਇੱਥੋਂ ਤੱਕ ਇਹਨਾਂ ਦਾ ਗੈਂਗ ਬਣਿਆ ਹੋਇਆ ਸਾਰੇ। ਇਹਨਾਂ ਦਾ ਐ ਨਹੀਂ ਪਤਾ ਵੀ ਪੰਜ ਜਣੇ ਰਲੇ ਵੇ ਆ ਜਾਂ ਦਸ ਜਣੇ ਰਲੇ ਵੇ ਆ, ਬੰਦੇ ਨੂੰ ਭਲੇਚਲ ਲੈਂਦੇ
ਹੂੰ ਮਤਲਬ ਜਿਹੜੀ ਗਹਿਣੇ ਆ ਇਹ ਜ਼ਬਾਨੀ ਕਲਾਮੀ ਦਿੰਦੇ ਆ ਬਈ?
ਨਹੀਂ, ਇਹ ਇਦਾਂ ਮੰਨ ਕੇ ਚਲੋ ਬੈ ਦਾ ਕਰਾਰਨਾਮਾ ਕੀਤਾ ਹੁੰਦਾ।
ਉਹਦਾ ਕਿਆ ਕਰਦੇ ਕਰਾਂ?
ਹਾਂ, ਉਹ ਚਾਰ ਹਜ਼ਾਰ ਚਾਰ ਹਜ਼ਾਰ ਵਾਲੇ ਸਟਾਮ ਤੇ ਬੈ ਦਾ ਕਰਾਰਨਾਮਾ ਤਹਿਸੀਲਦਾਰ ਦੇ ਦਰਜ ਆ ਗਈ, ਪੱਕੀ ਗੱਲਬਾਤ ਆ, ਕੋਈ ਕੱਚੀ ਨਹੀਂ ਗੱਲਬਾਤ।
ਹਾਂ, ਪੱਕੇ ਲਿਖਤ ਹੋਈ ਵੀ ਹੈ।
ਪਰ ਹੁਣ ਕਾਰਨ ਸਿਰਫ ਇਹੀ ਆ ਜਿਹੜਾ ਇਹਨਾਂ ਦਾ ਆਪਣਾ ਪ੍ਰਸ਼ਾਸਨ ਆ ਜੈਤੋ ਥਾਣਾ ਵੀ ਉਹਨਾਂ ਦੇ ਪੱਖ ਦੇ ਵਿੱਚ ਭੁਗਤ ਰਿਹਾਗਾ, ਕਿਉਂਕਿ ਇਹੀ ਡਿਪਟੀ ਜਿੱਦੇ ਅਸੀਂ ਪੰਦਰਾਂ ਇੱਥੇ ਮਾਰਚ ਨੂੰ ਬੈਠਣ ਲੱਗੇ ਆਂਗੇ, ਕਹਿੰਦਾ ਸੀਗਾ ਦੋ ਦਿਨਾਂ ਦਾ ਟਾਈਮ ਦੇ ਦਿਓ ਜਸਪ੍ਰੀਤ। ਅਸੀਂ ਆਖਿਆ ਅਸੀਂ ਬੈਠੇ ਹਾਂ ਪਾਸੇ, ਕੋਈ ਧਰਨਾ ਨਹੀਂ ਲਾਉਂਦੇ, ਕੋਈ ਬੋਲਦੇ ਸਟੇਜ ਨਹੀਂ ਲਾਉਂਦੇ, ਤੂੰ ਕਰ ਹੱਲ ਜੇ ਕਰ ਦਾਂਗਾ, ਕਿਉਂਕਿ ਸਾਡਾ ਵੀ ਕੋਈ ਸ਼ੌਂਕ ਨਹੀਂ ਇੱਥੇ ਧਰਨੇ ਤੇ ਬੈਠਣ ਦਾ, ਸਾਡੀ ਮਜਬੂਰੀ ਆ ਗਈ, ਪਰਿਵਾਰ ਦੁਖੀ ਆ, ਇਕੱਲਾ ਬੱਚਾ ਰਹਿ ਗਿਆ, ਮਾਤਾ ਇਹਨਾਂ ਦੇ ਘਰੇ ਕੋਈ ਨਹੀਂਗਾ, ਘਰ ਦਾ ਦੀਵਾ ਗੁੱਲ ਹੋ ਚੁੱਕਿਆਗਾ, ਕੋਈ ਕਮਾਈ ਦਾ ਇੱਕ ਪਰਸੈਂਟ ਸਾਧਨ ਨਹੀਂ ਰਹਿ ਗਿਆਗਾ। ਜਿਹੜਾ ਮੰਨ ਕੇ ਚੱਲ ਪੈਸੇ ਚੱਕ ਕੇ ਇਹਨਾਂ ਨੇ ਉਦੋਂ ਮੰਨ ਕੇ ਚੱਲ ਸੰਸਕਾਰ ਕਰਿਆ ਸੀਗਾ, ਭੋਗ ਪਾਇਆ ਸੀ ਆਂਦੇ ਟਾਈਮ ਡੀਐਮਸੀ ਲੁਧਿਆਣੇ ਦੇ ਵਿੱਚ ਵੀ ਉਦੋਂ ਦਾਖਲ ਰਿਹਾਗਾ, ਉਹ ਪੈਸੇ ਸਾਨੂੰ ਵੀ ਦਵਾ ਦਿਓ। ਪਰ ਉਹ ਉਹਨਾਂ ਨੂੰ ਤਾਂ ਇਹ ਆ ਕਿ ਵੀ ਪੈਸੇ ਗਾਂਹ ਮਿਲ ਗਏ ਹੋਣੇ ਹੈਗੇ, ਵੀ ਸ਼ਾਇਦ ਜਾਣ ਬੁੱਝ ਕੇ ਕਰ ਰਹੇ ਹੈਗੇ, ਕਿਉਂਕਿ ਵਾਰ-ਵਾਰ ਆ ਰਹੇ ਆ। ਪਰ ਉਹਨਾਂ ਨੂੰ ਅਸੀਂ ਸਾਫ਼ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ, ਇੱਕ ਰੁਪਈਆ ਵੀ ਅਜੇ ਤੱਕ ਅੱਗੋਂ ਨਹੀਂ ਮਿਲਿਆਗਾ। ਪਰ ਇਹ ਜਿਹੜਾ ਜੈਤੋ ਵਾਲਾ ਪ੍ਰਸ਼ਾਸਨ ਹੈਗਾ, ਇਹ ਸਾਰੇ ਦਾ ਸਾਰਾ ਅਸੀਂ ਅੱਜ ਤੀਜਾ ਦਿਨ ਹੋ ਗਿਆ, ਇੱਕ ਰੁਪਈਆ ਦਵਾ ਕੇ ਫੇਰ ਇੱਥੋਂ ਧਰਨਾ ਚੱਕਾਂਗੇ।
ਇਹ ਤਿੰਨਾਂ ਦਿਨਾਂ ਦੇ ਵਿੱਚ ਕੋਈ ਹੁਣ ਤੋਂ ਹੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੋਈ ਤੁਹਾਡੇ ਕੋਲੇ ਆਇਆ, ਡੀਐਸਪੀ ਕੋਈ ਐਸਐਚਓ ਕਿ ਕੀ ਮਾਮਲਾ ਜਾਂ ਮਾਮਲਾ ਸੁਣਨ ਜਾਂ ਉਹਨੂੰ ਪਤਾ ਹੀ ਹੋ ਕਿ ਮਾਮਲਾ ਤਾਂ ਕੋਈ ਗੱਲਬਾਤ ਹੋਈ ਹਾਲ ਦੀ?
ਪਹਿਲੇ ਦਿਨ ਸਾਰਾ ਕੁਝ ਪਤਾ ਜੀ ਇਹਨਾਂ ਨੂੰ, ਇਹ ਵੀ ਪਤਾ ਸੀਗਾ। ਵੈਸੇ ਪਹਿਲੇ ਦਿਨ ਜੈਤੋ ਦਾ ਡਿਪਟੀ ਇਹ ਡੀਐਸਪੀ ਇਹ ਕਹਿੰਦਾਗਾ ਵੀ ਸਾਨੂੰ ਐਸਐਸਪੀ ਦਾ ਫੋਨ ਹੈ, ਧਰਨਾ ਨਹੀਂ ਲਾਉਣਾਗਾ, ਤੇ ਦੂਜੇ ਪਾਸੇ ਇਹ ਗੱਲ ਕਹਿ ਰਿਹਾ ਜਥੇਬੰਦੀ ਨੂੰ ਵੀ ਜੇ ਪੈਸੇ ਨਹੀਂ ਮਿਲੇ ਸੀ ਤੁਸੀਂ ਮੇਰੇ ਕੋਲੇ ਆਉਣਾ, ਵੀ ਜਦੋਂ ਤੈਨੂੰ ਧਰਨੇ ਦਾ ਤਾਂ ਤੈਨੂੰ ਪਤਾਗਾ ਤੇ ਫਿਰ ਤੈਨੂੰ ਸਾਰੀ ਗੱਲ ਦਾ ਕਿਉਂ ਨਹੀਂ ਪਤਾ, ਤੂੰ ਵਿੱਚ ਬਹਿ ਕੇ ਸਾਰਾ ਸਮਝੌਤਾ ਕਰਵਾ ਕੇ ਗਿਆਗਾ। ਕਿਉਂਕਿ ਗੋਂਗਲੂਆਂ ਤੇ ਮਿੱਟੀ ਝਾੜਨ ਵਾਲੀ ਗੱਲ ਕਰਦੀ। ਪਹਿਲੇ ਦਿਨ ਸਾਡਾ ਸੀਗਾ, ਜੇ ਨਹੀਂ ਵੀ ਸਾਡੇ ਜੋ ਪੈਸੇ ਆ ਮਿਲਦੇ, ਅਸੀਂ ਇਸ ਤੋਂ ਬਾਅਦ ਦੂਜੇ ਜ਼ਿਲ੍ਹਿਆਂ ਦੇ ਨਾਲ ਰਾਬਤਾ ਕਰ ਚੁੱਕੇ ਆਂਗੇ, ਬਠਿੰਡੇ ਦੇ ਨਾਲ ਫਿਰ ਦੂਜੇ ਮੁਕਤਸਰ ਜ਼ਿਲ੍ਹੇ ਆਗੇ, ਸਾਰੇ ਉਹਨਾਂ ਦਾ ਸਾਥ ਲਵਾਂਗੇ। ਸਾਡਾ ਆਪਦਾ ਫਰੀਦਕੋਟ ਜ਼ਿਲ੍ਹਾ ਵੀ ਅਜੇ ਬਲਾਕ ਬਾਕੀ ਆਗੇ। ਅਸੀਂ ਬਾਜ਼ਾਰ ਦੇ ਵਿੱਚ ਮਾਰਚ ਕਰਾਂਗੇ, ਡਿਪਟੀ ਦਾ ਪੁਤਲਾ ਜਿਹੜਾ ਡਿਪਟੀ ਦੇ ਬਾਹਰ 'ਚ ਵੀ ਸਾੜਾਂਗੇ, ਉੱਥੇ ਵੀ ਤਾਂ ਪੱਕਾ ਮੋਰਚਾ ਡਿਪਟੀ ਦੇ ਬਾਹਰ 'ਚ ਵੀ ਲਾਵਾਂਗੇ। ਹੋਰ ਵੀ ਜੇ ਕੋਈ ਤਿੱਖਾ ਐਕਸ਼ਨ ਕਰਨਾ ਪਿਆ, ਅਸੀਂ ਸੂਬਾ ਕਮੇਟੀ ਦੇ ਨਾਲ ਰਹਿ ਕਰਕੇ ਹੋਰ ਵੀ ਤਿੱਖੇ ਐਕਸ਼ਨ ਕਰਦੇ ਰਵਾਂਗੇ।
ਅੱਛਾ, ਦੂਸਰੀ ਧਿਰ ਦੇ ਉੱਤੇ ਹੁਣ ਤੱਕ ਕੀ ਕਾਰਵਾਈ ਹੋਈ ਆ? ਕਿ ਸਿਰਫ ਉਹਨਾਂ ਦੇ ਨਾਲ ਰਾਜੀਨਾਮੇ ਹੋਇਆ ਸੀਗਾ ਕਿ ਦੇ ਦੇਣਗੇ, ਉਸ ਤੋਂ ਬਾਅਦ ਕੋਈ ਉਹਨਾਂ ਨੂੰ ਬੁਲਾਇਆ ਜਾਂ ਕੁਝ ਪੁੱਛਿਆ ਗਿਆ ਪ੍ਰਸ਼ਾਸਨ ਵੱਲੋਂ?
ਕਿਉਂਕਿ ਜਦੋਂ ਉਹਨਾਂ ਦੇ ਕਾਰਵਾਈ ਦਾ ਟਾਈਮ ਸੀਗਾ, ਜਦੋਂ ਉਹਨਾਂ ਦੇ ਵਜ੍ਹਾ ਦੇ ਨਾਲ ਇੱਕ ਇਨਸਾਨ ਦੀ ਜਾਨ ਚਲੀ ਗਈ, ਉਹਨਾਂ ਕਿਸੇ ਘਰ ਦਾ ਦੀਵਾ ਗੁੱਲ ਹੋ ਗਿਆ, ਉਦੋਂ ਨਾਲ ਜਦੋਂ ਰਣਜੀਤ ਸਿੰਘ ਨੂੰ ਜਿਹੜਾ ਦੋਸ਼ੀ ਆ ਉਹ ਉਹਨੂੰ ਅਰੈਸਟ ਕਰਕੇ ਲਿਆਉਂਦੇ ਆ, ਨਾਲ ਦੀ ਨਾਲ ਗਰੰਟਡ ਵੀ ਆ ਜਾਂਦੇ ਹੈਗੇ, ਉਸੇ ਟਾਈਮ ਗਰੰਟੀ ਲੈ ਕੇ ਉਹਦਾ ਪੱਲਾ ਛਡਾ ਜਾਂਦੇ ਹੈਗੇ, ਕਿਉਂਕਿ ਸ਼ਿਸ਼ਕਾਰ ਹੋ ਜਾਂਦਾ ਹੈਗਾ। ਬਾਅਦ ਦੇ ਵਿੱਚ ਉਹਨਾਂ ਨੂੰ ਵੀ ਪਤਾ ਹੀ ਇੱਕ ਵਾਰ ਸ਼ਿਸ਼ਕਾਰ ਕਰਾ ਦਈਏ ਤੇ ਡੈੱਡ ਬੋਡੀ ਕਿਉਂਕਿ ਥਾਣੇ ਦੇ ਬਾਹਰ ਮੂਹਰੇ ਪਈ ਸੀ, ਜਦੋਂ ਡੈੱਡ ਬੋਡੀ ਘਰੋਂ ਅਸੀਂ ਇੱਥੇ ਲੈ ਕੇ ਜਾਂਦਾ ਹੀ ਇਹ 'ਚ ਕੋਈ ਸ਼ੱਕ ਨਹੀਂ ਜੀ। ਪੱਚੀ ਤੀਹ ਜਣਾਂ ਦਾ ਗਰੁੱਪ ਹੈਗਾ, ਸਾਰਾ ਲੀਡਰਾਂ ਮੰਤਰੀ ਸ਼ੰਤਰੀਆਂ ਦੇ ਨਾਲ ਮਿਲਿਆ ਵਾ, ਉਹਨਾਂ ਦਾ ਉੱਤੇ ਹੱਥ ਆ। ਹੁਣ ਅਸੀਂ ਨਾਂ ਨਹੀਂ ਲੈਂਦੇ, ਜੇ ਕੁਛ ਦਿਨ ਆਈ ਰਿਹਾ ਪਰ ਜਮਾਂ ਨੰਗੇ ਚਿੱਟੇ ਉਹਨਾਂ ਨੂੰ ਜਿਹੜੇ ਵਿਧਾਇਕ ਆਗੇ ਅਸੀਂ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ।
ਜੀ, ਬਹੁਤ ਬਹੁਤ ਧੰਨਵਾਦ ਜੀ।